ਸਾਰ ਪੂਰੇ ਪਿੰਡ ਦੇ ਵਿੱਚ ਪੁਲਿਸ ਦੀ Raid ਦੇਖਣ ਨੂੰ ਮਿਲੀ ਹੈ। ਜੀ ਹਾਂ, ਪੁਲਿਸ ਨੇ ਵੱਡਾ ਸਰਚ ਆਪਰੇਸ਼ਨ ਚਲਾਇਆ ਹੈ, ਜਿਸ ਦੇ ਵਿੱਚ ਘਰ ਦੀਆਂ ਕੰਧਾਂ ਵਗੈਰਾ ਟੱਪ ਕੇ ਵੀ ਪੁਲਿਸ ਦੇ ਵੱਲੋਂ Raid ਕੀਤੀ ਗਈ ਹੈ। ਤਾਂ ਪੂਰੇ ਪਿੰਡ ਦੇ ਵਿੱਚ ਉਸ ਸਮੇਂ ਜਿਹੜਾ ਆ ਮਾਹੌਲ ਐਸਾ ਬਣ ਜਾਂਦਾ ਹੈ ਕਿ ਇੰਨੀ ਵੱਡੀ ਗਿਣਤੀ ਦੇ ਵਿੱਚ ਪੁਲਿਸ ਜਿਹੜੀ ਹੈ ਪਿੰਡ ਦੇ ਵਿੱਚ ਆਖਿਰਕਾਰ ਕਿਵੇਂ ਆ ਜਾਂਦੀ ਹੈ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਤੜਕਸਾਰ ਹੀ ਪੁਲਿਸ ਦੇ ਵੱਲੋਂ Raid ਮਾਰੀ ਗਈ ਹੈ, ਇੱਕ ਪਿੰਡ ਦੇ ਵਿੱਚ Raid ਕੀਤੀ ਗਈ ਹੈ। ਵੱਡੀ ਗਿਣਤੀ ਦੇ ਵਿੱਚ ਪੁਲਿਸ ਦੇ ਜਿਹੜੇ ਮੁਲਾਜ਼ਮ ਨੇ, ਤੁਸੀਂ ਦੇਖ ਸਕਦੇ ਹੋ ਹਰੇਕ ਘਰ ਦੇ ਵਿੱਚ, ਔਰ ਇੱਥੋਂ ਤੱਕ ਕਿ ਕਈ ਘਰਾਂ ਦੀਆਂ ਤਾਂ ਕੰਧਾਂ ਟੱਪ ਕੇ ਵੀ ਘਰਾਂ ਦੇ ਵਿੱਚ Raid ਜਿਹੜੀ ਕੀਤੀ ਗਈ ਹੈ ਔਰ ਕੁਝ ਸ਼ੱਕੀਆਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ। ਪੂਰਾ ਮਾਮਲਾ ਤੁਹਾਨੂੰ ਦੱਸਦੇ ਹਾਂ ਕਿ ਆਖਿਰਕਾਰ ਕਿੱਥੇ Raid, ਇਹ ਤੜਕਸਾਰ ਪੁਲਿਸ ਨੇ ਵੱਡੀ Raid ਮਾਰੀ ਹੈ। ਵੱਡੀ ਗਿਣਤੀ ਦੇ ਵਿੱਚ ਦੇਖ ਸਕਦੇ ਹੋ ਤੁਸੀਂ, ਗਲੀਆਂ ਦੇ ਵਿੱਚ ਕੰਧਾਂ ਟੱਪਦੇ ਹੋਏ ਪੁਲਿਸ ਮੁਲਾਜ਼ਮ ਜਿਹੜੇ ਤੁਹਾਨੂੰ ਦਿਖਾਈ ਦੇਣਗੇ। ਕੰਧਾਂ ਟੱਪ ਟੱਪ ਕੇ ਵੀ ਘਰਾਂ ਦੇ ਵਿੱਚ Raid ਜਿਹੜੀ ਹੈ ਉਹ ਮਾਰੀ ਗਈ ਹੈ ਤੇ ਕੁਝ ਸ਼ੱਕੀਆਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ। ਔਰ ਇੱਕ ਨਹੀਂ, ਦੋ ਨਹੀਂ, ਬਲਕਿ ਬੱਸਾਂ ਦੇ ਨਾਲ ਪੁਲਿਸ ਜਿਹੜੀ ਹੈ ਬੱਸਾਂ ਭਰ ਭਰ ਕੇ ਇੱਥੇ ਪਹੁੰਚੀ ਹੈ। ਵੱਡੀ ਗਿਣਤੀ ਦੇ ਵਿੱਚ ਵੱਡੀ ਟੁਕੜੀ ਪੁਲਿਸ ਦੀ ਇੱਥੇ ਪਹੁੰਚੀ ਹੈ ਔਰ ਕਈ ਲੋਕਾਂ ਨੂੰ ਹਿਰਾਸਤ ਦੇ ਵਿੱਚ ਜਿਹੜੇ ਸ਼ੱਕੀ ਨੇ ਉਹਨਾਂ ਨੂੰ ਲੈ ਕੇ ਗਏ ਨੇ। ਤਾਂ ਇਸ ਦੇ ਪਿੱਛੇ ਤੁਹਾਨੂੰ ਕਾਰਨ ਵੀ ਦੱਸਦੇ ਹਾਂ ਕਿ ਕਿਉਂ ਤੜਕਸਾਰ ਪੁਲਿਸ ਨੇ ਇੰਨੀ ਵੱਡੀ Raid, ਇੰਨੀ ਵੱਡੀ ਗਿਣਤੀ ਦੇ ਵਿੱਚ ਪੁਲਿਸ ਮੁਲਾਜ਼ਮ ਨਾਲ ਖੜ ਕੇ ਇਹ Raid ਜਿਹੜੀ ਮਾਰੀ ਹੈ। ਦਰਅਸਲ tarn taran ਦੇ ਅਧੀਨ ਆਉਂਦੇ ਇਹ ਸਾਰੇ ਪਿੰਡ ਨੇ ਜਿੱਥੇ ਕਿ Raid ਕੀਤੀ ਗਈ ਹੈ, ਜਿਵੇਂ ਕਿ ਭਿੱਖੀਵਿੰਡ ਹੈ, ਵਲਟੋਹਾ ਹੈ, ਖੇਮਕਰਨ ਹੈ, ਖਾਲੜਾ ਹੈ, tarn taran ਹੈ। ਤਾਂ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਪੁਲਿਸ ਦੇ ਵੱਲੋਂ Raid ਕੀਤੀ ਗਈ ਹੈ ਕਿਉਂਕਿ ਜੋ ਗਤੀਵਿਧੀਆਂ ਸਰਹੱਦੀ ਖੇਤਰਾਂ ਦੇ ਵਿੱਚ ਹੋ ਰਹੀਆਂ ਨੇ, ਚਾਹੇ ਅਸੀਂ ਪਾਕਿਸਤਾਨ ਬਾਰਡਰ ਤੋਂ ਇਧਰਲੇ ਬਾਰਡਰ ਦੀ ਗੱਲ ਕਰੀਏ ਤਾਂ ਡਰੋਨ ਦੇ ਜ਼ਰੀਏ ਨਸ਼ਾ ਸਪਲਾਈ ਹੋ ਰਿਹਾ, ਡਰੋਨ ਦੇ ਜ਼ਰੀਏ ਹਥਿਆਰ ਸਪਲਾਈ ਹੋ ਰਿਹਾ। ਤਾਂ ਇਸ ਨੂੰ ਰੋਕਣ ਦੇ ਵਾਸਤੇ, ਕਿਉਂਕਿ ਆਏ ਦਿਨ ਹੀ ਖਬਰ ਤੁਹਾਨੂੰ ਅਸੀਂ ਅਜਿਹੀ ਨਸ਼ਰ ਕਰਦੇ ਹਾਂ ਕਿ ਜਿਸ ਦੇ ਵਿੱਚ ਹੁੰਦਾ ਹੈ ਕਿ ਪਾਕਿਸਤਾਨ ਦੀ ਸਰਹੱਦ ਤੋਂ ਡਰੋਨ ਦੇ ਜ਼ਰੀਏ ਨਸ਼ਾ ਆ ਗਿਆ, ਡਰੋਨ ਦੇ ਜ਼ਰੀਏ ਹਥਿਆਰ ਆ ਗਏ, ਡਰੋਨ ਦੇ ਜ਼ਰੀਏ ਫਲਾਣਾ ਆ ਗਿਆ, ਇਹ ਉਹ। ਤਾਂ ਅਜਿਹੀਆਂ ਖਬਰਾਂ ਲਗਾਤਾਰ ਨਸ਼ਰ ਹੁੰਦੀਆਂ ਨੇ। ਤਾਂ ਜਿਸ ਨੂੰ ਲੈ ਕੇ ਹੁਣ CRPF ਵੀ ਅਲਰਟ ਦੇ ਉੱਪਰ ਹੈ, BSF ਵੀ ਅਲਰਟ ਦੇ ਉੱਪਰ ਹੈ ਤੇ ਪੰਜਾਬ ਪੁਲਿਸ ਵੀ ਅਲਰਟ ਦੇ ਉੱਪਰ ਹੈ। ਤਾਂ ਪੰਜਾਬ ਪੁਲਿਸ ਦੇ ਵੱਲੋਂ ਇਹ ਵੱਡਾ ਸਰਚ ਆਪਰੇਸ਼ਨ ਚਲਾਇਆ ਗਿਆ ਇਸੇ ਲੜੀ ਦੇ ਤਹਿਤ ਕਿ ਠੱਲ ਪਾਈ ਜਾਵੇ ਜਿਹੜੀਆਂ ਅਜਿਹੀਆਂ ਗਤੀਵਿਧੀਆਂ ਹੁੰਦੀਆਂ ਨੇ ਜਿਸ ਦੇ ਵਿੱਚ ਪਾਕਿਸਤਾਨ ਤੋਂ ਜਿਹੜਾ ਡਰੋਨ ਦੇ ਜ਼ਰੀਏ ਇਹ ਹਰਕਤ ਕੀਤੀ ਜਾਂਦੀ ਹੈ, ਕਦੀ ਨਸ਼ਾ ਘੱਲ ਦਿੱਤਾ ਜਾਂਦਾ, ਕਦੀ ਹਥਿਆਰ ਘੱਲ ਦਿੱਤੇ ਜਾਂਦੇ ਆ, ਤਾਂ ਅਜਿਹੀ ਵਾਰਦਾਤ ਨੂੰ ਠੱਲ ਪਾਈ ਜਾਵੇ। ਤਾਂ ਇਸੇ ਕਰਕੇ ਤੜਕਸਾਰ ਵੱਡੀ ਗਿਣਤੀ ਦੇ ਵਿੱਚ ਪੁਲਿਸ ਮੁਲਾਜ਼ਮ ਜਿਹੜੇ ਉਹ ਪਿੰਡ-ਪਿੰਡ ਪਹੁੰਚੇ ਹੈ। ਭਿੱਖੀਵਿੰਡ ਦੇ ਵਿੱਚ Raid ਕੀਤੀ ਗਈ ਹੈ, tarn taran ਦੇ ਵਿੱਚ Raid ਕੀਤੀ ਗਈ ਹੈ, ਖੇਮਕਰਨ ਦੇ ਵਿੱਚ Raid ਹੋਈ ਹੈ, ਵਲਟੋਹਾ ਦੇ ਵਿੱਚ Raid ਹੋਈ ਹੈ। ਤਾਂ ਪੰਜਾਬ ਪੁਲਿਸ ਨੇ ਆਪਣੀ ਵੱਡੀ ਫੋਰਸ ਨਾਲ ਲੈ ਕੇ ਤਾਂ ਇਹ Raid ਕੀਤੀ ਹੈ। ਮਕਸਦ ਇੱਕ ਹੈ ਕਿ ਜਿਹੜੀਆਂ ਸਰਹੱਦੀ ਗਤੀਵਿਧੀਆਂ ਹੁੰਦੀਆਂ ਨੇ, ਉਹਨਾਂ ਨੂੰ ਰੋਕਿਆ ਜਾਵੇ। ਜਿਵੇਂ ਡਰੋਨ ਦੀ ਗਤੀਵਿਧੀ ਹੋ ਗਈ, ਨਸ਼ੇ ਦੀ ਗਤੀਵਿਧੀ ਹੋ ਗਈ, ਡਰੋਨ ਦੇ ਜ਼ਰੀਏ ਨਸ਼ੇ ਦਾ ਆਦਾਨ ਪ੍ਰਦਾਨ ਚਾਹੇ ਕੀਤਾ ਜਾਣਾ, ਤਾਂ ਉਹ ਵੱਡੇ ਤਸਕਰਾਂ ਨੂੰ ਵੀ ਜਿੱਥੇ ਠੱਲ ਪਾਈ ਜਾ ਰਹੀ ਹੈ ਜਿਹੜੇ ਨਸ਼ੇ ਨੂੰ ਅੱਗੇ ਸਮਗਲ ਕਰਦੇ ਆ, ਡਰੋਨ ਦੇ ਜ਼ਰੀਏ ਪਾਕਿਸਤਾਨ ਤੋਂ ਨਸ਼ਾ ਮੰਗਾਉਂਦੇ ਆ, ਫਿਰ ਉਸ ਤੋਂ ਬਾਅਦ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਔਰ ਪੰਜਾਬ ਤੋਂ ਅੱਗੇ ਰਾਜਾਂ ਦੇ ਵਿੱਚ ਵੀ ਸਮਗਲ ਕਰਦੇ ਆ। ਤਾਂ ਅਜਿਹੇ ਸੁਦਾਗਰਾਂ ਨੂੰ ਵੀ, ਨਸ਼ੇ ਦੇ ਸੁਦਾਗਰਾਂ ਨੂੰ ਪਹਿਲਾਂ ਵੀ ਪੁਲਿਸ ਨੇ ਠੱਲ ਪਾਈ ਹੈ। ਕੁਝ ਲੋਕ ਪਹਿਲਾਂ ਵੀ ਗ੍ਰਿਫਤਾਰ ਕੀਤੇ ਆ, ਵੱਡੀ ਖੇਪ ਦੇ ਨਾਲ ਗ੍ਰਿਫਤਾਰ ਕੀਤੇ ਆ। ਤਾਂ ਹੁਣ ਇਹ ਵੱਡਾ ਐਕਸ਼ਨ ਪੁਲਿਸ ਦਾ ਦੇਖਣ ਨੂੰ ਮਿਲਿਆ। ਤੜਕਸਾਰ ਹੀ ਘਰ ਟੱਪ ਕੇ, ਘਰ ਦੀਆਂ ਕੰਧਾਂ ਟੱਪ ਕੇ ਘਰਾਂ ਦੇ ਵਿੱਚ Raid ਕੀਤੀ ਗਈ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਉਹ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਐਕਸਕਲੂਸਿਵ ਤਸਵੀਰਾਂ ਨੇ। ਤੜਕਸਾਰ ਅਜੇ ਲੋਕ ਸੁੱਤੇ ਵੀ ਨਹੀਂ ਉੱਠੇ ਤਾਂ ਪੁਲਿਸ ਨੇ ਇਹ ਆਪਰੇਸ਼ਨ ਜਾਰੀ ਕਰ ਦਿੱਤਾ। ਪੁਲਿਸ ਨੇ Raid ਮਾਰੀ ਹੈ, ਗਲੀਆਂ ਦੇ ਵਿੱਚ ਚੈਕਿੰਗ ਕੀਤੀ ਹੈ, ਘਰਾਂ ਦੇ ਵਿੱਚ ਚੈਕਿੰਗ ਕੀਤੀ ਗਈ ਹੈ। ਇੱਕ ਨਹੀਂ ਬਲਕਿ ਕਈ ਜ਼ਿਲ੍ਹਿਆਂ ਦੇ ਵਿੱਚ ਇਹ ਚੈਕਿੰਗ ਹੋਈ ਹੈ। ਤਾਂ ਵੱਡੇ ਅਧਿਕਾਰੀ ਇਸ ਦੇ ਵਿੱਚ ਮੌਜੂਦ ਰਹੇ ਨੇ, ਜਿੱਥੋਂ ਇਹ ਪਤਾ ਲੱਗ ਪਾ ਰਿਹਾ ਕਿ ਗਤੀਵਿਧੀਆਂ ਨੂੰ ਰੋਕਣ ਦੇ ਵਾਸਤੇ, ਔਰ ਇਹ ਵੀ ਪਤਾ ਲੱਗ ਪਾ ਰਿਹਾ, ਜਿਹੜੀ ਸੋਰਸਸ ਤੋਂ ਸਾਨੂੰ ਜਾਣਕਾਰੀ ਮਿਲ ਪਾ ਰਹੀ ਹੈ ਕਿ ਪੁਲਿਸ ਨੇ ਤਲਾਸ਼ੀ ਅਭਿਆਨ ਦੇ ਦੌਰਾਨ ਕੁਝ ਸ਼ੱਕੀ ਵਿਅਕਤੀਆਂ ਨੂੰ ਵੀ ਹਿਰਾਸਤ ਦੇ ਵਿੱਚ ਲੈ ਲਿਆ ਪੁੱਛਗਿੱਛ ਕਰਨ ਦੇ ਵਾਸਤੇ, ਔਰ ਜਿਨ੍ਹਾਂ ਪਾਸੋਂ ਇਹ ਵੀ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਨੇ ਕਿ ਅਹਿਮ ਬਰਾਮਦਗੀਆਂ ਹੋਣ ਦਾ ਵੀ ਖਦਸ਼ਾ ਜਿਹੜਾ ਉਹ ਜਤਾਇਆ ਜਾ ਰਿਹਾ ਹੈ। ਤਾਂ ਬਿਲਕੁਲ ਇਹ ਪੁਲਿਸ ਨੇ ਜਿਹੜੀ Raid ਕੀਤੀ ਹੈ, ਇਸ ਦੇ ਵਿੱਚ ਕੁਝ ਸ਼ੱਕੀ ਵਿਅਕਤੀਆਂ ਨੂੰ ਹਿਰਾਸਤ ਦੇ ਵਿੱਚ ਲਿਆ ਤੇ ਉਹਨਾਂ ਦੇ ਕੋਲੋਂ ਪੁੱਛਗਿੱਛ ਹੋ ਰਹੀ ਹੈ, ਤੇ ਹੁਣ ਇਹ ਖਦਸ਼ਾ ਜਿਹੜਾ ਉਹ ਜਤਾਇਆ ਜਾ ਰਿਹਾ ਹੈ ਕਿ ਉਹਨਾਂ ਦੇ ਕੋਲੋਂ ਵੱਡੀਆਂ ਬਰਾਮਦਗੀਆਂ ਹੋ ਸਕਦੀਆਂ ਨੇ। ਹੁਣ ਸਵਾਲ ਇਹ ਹੈ ਕਿ ਬਰਾਮਦਗੀਆਂ ਕਿਸ ਤਰ੍ਹਾਂ ਦੀਆਂ ਹੋਣਗੀਆਂ? ਹਥਿਆਰ ਦੀ ਬਰਾਮਦਗੀ ਹੋਵੇਗੀ ਜਾਂ ਫਿਰ ਨਸ਼ੇ ਦੀ ਬਰਾਮਦਗੀ ਹੋਵੇਗੀ ਜਾਂ ਫਿਰ ਹੋਰ ਕੋਈ ਸਮੱਗਰੀ ਬਰਾਮਦ ਕੀਤੀ ਜਾ ਸਕਦੀ ਹੈ? ਕਿਉਂਕਿ ਇਹ ਸਰਹੱਦੀ ਖੇਤਰ ਹੈ ਔਰ ਸਰਹੱਦੀ ਖੇਤਰਾਂ ਦੇ ਵਿੱਚ ਜ਼ਿਆਦਾਤਰ ਇਹੀ ਕਾਰੋਬਾਰ ਕੀਤਾ ਜਾਂਦਾ ਹੈ, ਜਾਂ ਤਾਂ ਪਾਕਿਸਤਾਨ ਤੋਂ ਡਰੋਨ ਦੇ ਜ਼ਰੀਏ ਨਸ਼ਾ ਮੰਗਾਇਆ ਜਾਂਦਾ ਹੈ ਜਾਂ ਫਿਰ ਜਿਹੜਾ ਹਥਿਆਰ ਮੰਗਾਏ ਜਾਂਦੇ ਹਨ। ਤਾਂ ਇਸ ਤਰੀਕੇ ਦਾ ਕਾਰੋਬਾਰ ਜਿਹੜਾ ਸਰਹੱਦੀ ਖੇਤਰਾਂ ਦੇ ਵਿੱਚ ਉਹ ਜ਼ਿਆਦਾ ਜਿਹੜਾ ਚੱਲਦਾ ਹੈ। ਤਾਂ ਹੁਣ ਇਹ ਕਿਹੜੇ ਬਰਾਮਦਗੀਆਂ ਦੀ ਗੱਲ ਇੱਥੇ ਕੀਤੀ ਜਾ ਰਹੀ ਹੈ? ਕਿਉਂਕਿ ਨਸ਼ੇ ਨੂੰ ਲੈ ਕੇ ਇਹ ਵੀ ਆਉਂਦਾ ਹੈ ਕਿ ਖਾਸ ਤੌਰ ਤੇ ਖੇਮਕਰਨ ਹੋ ਗਿਆ, ਪੱਟੀ ਹੋ ਗਿਆ, tarn taran ਹੋ ਗਿਆ, ਇੱਥੇ ਅਜਿਹੇ ਸਮਗਲਰ ਨੇ ਜਿਹੜੇ ਕਿ ਨਸ਼ੇ ਨੂੰ ਜ਼ਿਆਦਾ ਅੱਗੇ ਸਮਗਲ ਕਰਦੇ ਆ, ਜਿਹੜੇ ਬਾਰਡਰ ਤੋਂ ਡਰੋਨ ਦੇ ਜ਼ਰੀਏ ਨਸ਼ਾ ਮੰਗਾਉਂਦੇ ਆ। ਹਾਲਾਂਕਿ ਇੱਕ ਦੋ ਨੂੰ ਤਾਂ ਗ੍ਰਿਫਤਾਰ ਵੀ ਕੀਤਾ ਗਿਆ ਤਾਂ ਉਹਨਾਂ ਖੁਦ ਕਬੂਲਿਆ ਸੀਗਾ, ਜਦੋਂ ਪੁਲਿਸ ਦੇ ਵੱਲੋਂ ਪਹਿਲਾਂ ਇਹ ਸਰਚ ਆਪਰੇਸ਼ਨ ਚਲਾਇਆ ਗਿਆ ਕਿ ਉਸ ਦੇ ਵਿੱਚ ਪਿਓ ਪੁੱਤ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਔਰ ਉਹਨਾਂ ਦਾ ਖੁਦ ਕਹਿਣਾ ਸੀ ਕਿ ਬਾਰਡਰ ਪਾਰੋਂ ਸਾਨੂੰ ਨਸ਼ਾ ਆਉਂਦਾ ਹੈ ਤੇ ਅਸੀਂ ਅੱਗੇ ਸਮਗਲ ਕਰਦੇ ਹਾਂ। ਤਾਂ ਬਿਲਕੁਲ ਸੋ ਇਸ ਤਰੀਕੇ ਦੇ ਨਾਲ ਸਮੇਂ-ਸਮੇਂ ਤੇ ਪੁਲਿਸ ਦੇ ਵੱਲੋਂ ਸਰਚ ਅਭਿਆਨ ਇਹ ਚਲਾਇਆ ਜਾਂਦਾ ਹੈ। ਵੱਡੀ ਗਿਣਤੀ ਦੇ ਵਿੱਚ ਮਹਿਲਾਵਾਂ ਵੀ ਸ਼ਾਮਿਲ ਨੇ, ਪੁਲਿਸ ਦੀਆਂ ਔਰ ਜਿਹੜੇ ਪੁਲਿਸ ਮੁਲਾਜ਼ਮ ਤੁਸੀਂ ਦੇਖ ਸਕਦੇ ਹੋ, ਵੱਡੀ ਗਿਣਤੀ ਦੇ ਵਿੱਚ Raid ਜਿਹੜੀ ਹੈ ਉਹ ਅੱਜ ਕੀਤੀ ਗਈ ਹੈ। ਤਾਂ ਕਾਫੀ ਭਾਰੀ ਮਾਤਰਾ ਦੇ ਵਿੱਚ ਪੁਲਿਸ ਫੋਰਸ ਨਾਲ BSF ਵੀ ਮੌਜੂਦ ਹੈ ਔਰ ਨਾਲ ਪੁਲਿਸ ਦੀਆਂ ਟੁਕੜੀਆਂ ਵੀ ਮੌਜੂਦ ਨੇ, ਯਾਨੀ ਕਿ ਇਹ ਸਾਂਝੇ ਤੌਰ ਤੇ ਆਪਰੇਸ਼ਨ ਕੀਤਾ ਗਿਆ BSF ਦੇ ਜਵਾਨਾਂ ਦੇ ਵੱਲੋਂ ਵੀ ਔਰ ਪੁਲਿਸ ਦੇ ਵੱਲੋਂ ਵੀ, ਔਰ ਘਰ ਘਰ ਦੀ ਤਲਾਸ਼ੀ ਜਿਹੜੀ ਹੈ ਉਹ ਲਈ ਗਈ ਹੈ। ਕਾਰਨ ਇਹੀ ਹੈ ਕਿ ਜਿਹੜੀਆਂ ਗਤੀਵਿਧੀਆਂ ਹੋ ਰਹੀਆਂ ਨੇ ਉਹਨਾਂ ਨੂੰ ਰੋਕਣ ਦੇ ਵਾਸਤੇ, ਉਹਨਾਂ ਨੂੰ ਠੱਲ ਪਾਈ ਜਾਵੇ, ਚਾਹੇ ਡਰੋਨ ਦੇ ਜ਼ਰੀਏ ਨਸ਼ੇ ਦੀ ਸਪਲਾਈ ਇੱਧਰ ਆਉਂਦੀ ਹੋਵੇ, ਚਾਹੇ ਡਰੋਨ ਦੇ ਜ਼ਰੀਏ ਕੋਈ ਹਥਿਆਰਾਂ ਦੀ ਸਪਲਾਈ ਇੱਧਰ ਆਉਂਦੀ ਹੋਵੇ, ਤਾਂ ਉਸ ਨੂੰ ਰੋਕਣ ਦੇ ਵਾਸਤੇ ਇਹ ਪੁਲਿਸ ਨੇ ਵੱਡਾ ਸਰਚ ਅਭਿਆਨ ਚਲਾਇਆ। ਤਾਂ ਕੰਧਾਂ ਘਰਾਂ ਦੀਆਂ ਟੱਪ ਕੇ ਵੀ ਪੁਲਿਸ ਦੇ ਵੱਲੋਂ ਸਰਚ ਅਭਿਆਨ ਜਾਰੀ ਕੀਤਾ ਗਿਆ ਤੇ ਕੁਝ ਸ਼ੱਕੀਆਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ, ਜਿਨ੍ਹਾਂ ਦੇ ਕੋਲੋਂ ਦੱਸਿਆ ਜਾ ਰਿਹਾ ਕਿ ਵੱਡੀ ਗਿਣਤੀ ਦੇ ਵਿੱਚ ਸਮਾਨ ਬਰਾਮਦ ਹੋ ਸਕਦਾ ਹੈ। ਹੁਣ ਕਿਹੜਾ ਸਮਾਨ, ਕਿਸ ਤਰ੍ਹਾਂ ਦਾ ਸਮਾਨ ਬਰਾਮਦ ਹੋ ਸਕਦਾ ਹੈ, ਇਹ ਵੱਡੇ ਸਵਾਲ ਨੇ, ਇਹ ਅਜੇ ਵੀ ਲਗਾਤਾਰ ਬਣੇ ਹੋਏ ਹੈ। ਇਹ ਤਾਂ ਉਦੋਂ ਹੀ ਪਤਾ ਲੱਗੇਗਾ ਜਦੋਂ ਤਲਾਸ਼ੀ ਦੇ ਦੌਰਾਨ ਤੇ ਪੁੱਛਗਿੱਛ ਦੇ ਦੌਰਾਨ ਵੱਡੇ ਖੁਲਾਸੇ ਹੋ ਸਕਦੇ ਹੈ। ਤੁਹਾਡੀ ਪ੍ਰਤੀਕਿਰਿਆ ਇਸ ਬਾਬਤ ਜਾਣਨੀ ਚਾਹਾਂਗੇ, ਕਿਵੇਂ ਦੇਖਦੇ ਹੋ ਤੜਕਸਾਰ ਇੰਨੀ ਵੱਡੀ ਕਾਰਵਾਈ ਪੰਜਾਬ ਪੁਲਿਸ ਦੇ ਵੱਲੋਂ ਕੀਤੀ ਜਾਣੀ, ਤਾਂ ਕਿਵੇਂ ਦੇਖਦੇ ਹੋ? ਇੱਥੇ ਤੁਹਾਨੂੰ ਗੱਲਬਾਤ ਵੀ ਅਸੀਂ ਉੱਚ ਅਧਿਕਾਰੀਆਂ ਦੇ ਨਾਲ ਕੀਤੀ ਹੈ, ਇਸ ਸਰਚ ਅਭਿਆਨ ਦਾ, ਇਸ Raid ਦਾ ਉਹਨਾਂ ਦੇ ਕੋਲੋਂ ਮਕਸਦ ਪੁੱਛਿਆ ਗਿਆ ਹੈ ਤਾਂ ਉਹਨਾਂ ਨੇ ਵੀ ਵੱਡਾ ਕਾਰਨ ਜਿਹੜਾ ਦੱਸਿਆ ਉਹ ਤੁਹਾਡੇ ਸਨਮੁਖ ਅਸੀਂ ਪੇਸ਼ ਕਰਦੇ ਹਾਂ ਕਿ ਅਸਲ ਦੇ ਵਿੱਚ ਇਸ ਦਾ ਕਾਰਨ ਕੀ ਹੈ।
ਦੇਖੋ, ਲਗਾਤਾਰ ਪੰਜਾਬ ਪੁਲਿਸ ਤੇ BSF ਜਿੱਥੇ ਬਾਰਡਰ ਤੇ ਸਤਰਕ ਆ, ਉੱਥੇ ਜਿਹੜੇ ਜਿਹੜੇ ਏਰੀਆ ਦੇ ਵਿੱਚ ਡਰੋਨ ਜ਼ਿਆਦਾ ਆਉਂਦੇ ਨੇ, ਜਿਵੇਂ ਕਿ ਡੱਲ ਪਿੰਡ ਹੋ ਗਿਆ, ਮਹਿਦੀਪੁਰ ਹੋ ਗਿਆ। ਅੱਜ ਜਿਹੜੀ ਸਬ ਡਿਵੀਜ਼ਨ ਭਿੱਖੀਵਿੰਡ ਵਿੱਚ ਦੋ ਥਾਵਾਂ ਤੇ ਜਿਹੜਾ ਸਰਚ ਆਪਰੇਸ਼ਨ ਚੱਲ ਰਿਹਾ ਤੇ ਡੱਲ ਪਿੰਡ ਦੇ ਵਿੱਚ ਚੱਲ ਰਿਹਾ, ਸਾਰੇ ਪਿੰਡ ਨੂੰ ਪੁਲਿਸ ਦੁਆਰਾ ਘੇਰਿਆ ਗਿਆ ਤੇ ਜਿਹੜੇ ਸ਼ੱਕੀ ਵਿਅਕਤੀ ਨੇ ਜਾਂ ਜਿਹੜੇ ਇਸ ਐਕਟੀਵਿਟੀਜ਼ ਦੇ ਵਿੱਚ ਐਕਟਿਵ ਵਿਅਕਤੀ ਨੇ, ਉਹਨਾਂ ਦੇ ਘਰਾਂ ਦੇ ਵਿੱਚ SHO ਦੀਆਂ ਵੱਖਰੀਆਂ ਵੱਖਰੀਆਂ ਟੀਮਾਂ ਬਣ ਕੇ ਜਿਹੜੀ ਆ ਉਹ ਸਰਚ ਆਪਰੇਸ਼ਨ ਕੀਤੀ ਜਾ ਰਹੀ ਹੈ, ਤਾਂ ਕਿ ਜਿਹੜੇ ਅਵੈਧ ਧੰਦਾ ਕਰਨ ਵਾਲੇ ਆ ਉਹਨਾਂ ਨੂੰ ਅਸੀਂ ਸਲਾਖਾਂ ਦੇ ਪਿੱਛੇ ਭੇਜ ਸਕੀਏ ਤੇ ਜਿਹੜੇ ਕਾਨੂੰਨ ਨੂੰ ਮੰਨਣ ਵਾਲੇ ਵਿਅਕਤੀ ਨੇ ਉਹ ਆਪਣਾ ਸ਼ਾਂਤੀਪੂਰਵਕ ਜੀਵਨ ਬਤੀਤ ਕਰ ਸਕਣ।